ਵਿਲਾ ਹਸਪਤਲ ਚਲੇ ਗੋਲੀ ਲੈਣ ਜਾਂਦੇ ਨਸ਼ਾ ਛਡਾਉਣ ਵਾਲੀ ਮੁਰਕੇ ਸਵੇਰ ਦੇ ਗਏ ਘਰੋਂ ਆਏ ਨਹੀਂ ਬੱਚਾ ਦਾ ਜਨਮ ਦੇ ਨਹੀਂ ਇਹ ਸਭ ਡੀਕਦੇ ਰਹੇ ਸਾਰਾ ਦਿਨ ਕੱਲ ਕਰੂੰ ਸਵੇਰੇ ਗਏ ਸੀ ਓਟ ਸੈਂਟਰ ਦੇ ਵਿੱਚ ਆਪਣੀ ਦਵਾਈ ਲੈਂਦੇ ਨੇ ਉੱਥੇ ਮੁਰਕੇ ਬਾਅਦ ਵਿੱਚ ਘਰ ਨਹੀਂ ਆਏ ਨਾਰਮਲੀ ਇਹਨਾਂ ਨੇ ਸਮਝਿਆ ਕਿ ਸ਼ਾਇਦ ਇੱਥੇ ਵੈਸੇ ਲੇਟ ਹੋ ਗਏ ਪਰ ਮਾਰਨਿੰਗ ਇਹਨਾਂ ਨੂੰ ਵੀ ਕਿਸੇ ਨੇ ਤਲਾਹ ਦਿੱਤੀ ਹੈ ਇੱਕ ਦੋ ਜਣੇ ਹੁੰਦੇ ਹੀ ਘਰ ਆਉਂਦੇ ਹੀ ਮੰਗਣ ਤੁਹਾਡੇ ਕੋ ਪੈਸੇ ਲੈਣੇ ਆ ਮੈਨੂੰ ਕਹਿੰਦੇ ਹੁੰਦੇ ਆ ਕਿ ਕਹਿੰਦੇ ਇੱਕ ਮੁੰਡਾ ਨੂੰ ਧਮਕੀਆਂ ਦਿੰਦਾ ਵਾ ਕਿ ਮੇਰਾ ਫੋਨ ਚੁਲ ਲੈ ਆ ਮੈਂ ਤੈਨੂੰ ਚਾਨੋ ਮਾਰ ਦੇਣਾ ਫਿਰ ਅਸੀਂ ਫੋਰੈਂਸਿਕਲੀ ਟੀਮ ਬੁਲਾ ਲਈਏ ਡੌਗਸ ਕਾਰਡ ਵੀ ਬੁਲਾ ਰਹੇ ਆ ਤੇ ਫਿਰ ਅਸਲੀ ਮੌਦ ਦੇ ਕਾਰਨ ਉਹਦੇ ਪਤਾ ਲੱਗਦੇ ਤੇ ਕਾਰਵਾਈ ਕਰਦੇ ਮੇਰਾ ਨਾਮ ਅੰਤਪਾਰੀ ਮੇਰਾ ਹਸਬੰਦ ਨਾਵਿੰਦਰਪਾਲ ਸਿੰਘੀ ਓਏ ਭਾਈ ਹਾਂਜੀ ਭਾਰੀ ਕਾਲ ਕਰੋਗੇ ਅਸਰੇ ਨੋਵੇ ਨਾਤ ਹੋ ਕੇ ਚਾਹ ਪੀ ਕੇ ਕਹਿੰਦੇ ਮੈਂ ਸਿਵਲ ਹਸਪੀਟਲ ਚੱਲਿਆ ਗੋਲੀ ਲੈਣ ਜਾਂਦੇ ਹੀ ਨਸ਼ਾ ਛਡਾਉਣ ਵਾਲੀ ਮੁੜ ਕੇ ਸਵੇਰ ਦੇ ਘੇ ਘਰ ਆਏ ਨਹੀਂ ਬੱਚਿਆਂ ਦਾ ਜਨਮ ਦੇ ਨਹੀਂ ਇਹ ਸਭ ਡੀਕਤੇ ਰਹੇ ਸਾਰਾ ਦਿਨ ਇੱਕ ਦੋ ਜਾਣੇ ਹੁੰਦੇ ਹੀ ਘਰ ਪਾਏ ਮੰਗਣ ਤੁਹਾਡੇ ਕੋ ਪੈਸੇ ਲੈਣੇ ਆ ਮੈਨੂੰ ਕਹਿੰਦੇ ਹੁੰਦੇ ਇਹ ਕਹਿੰਦੇ ਇੱਕ ਹੁੰਡਾ ਮੈਂ ਧਮਕੀਆਂ ਦਿੰਦਾ ਵਾ ਕਿ ਮੇਰਾ ਫੋਨ ਤੂੰ ਲੱਲਿਆ ਮੈਂ ਤੈਨੂੰ ਜਾਨੋਂ ਮਾਰ ਦੇਣਾ ਪਰ ਸਾਨੂੰ ਨੂੰਹ ਭਾਰੀ ਪਤਾ ਕਿੰਨੇ ਮਾਰਿਆ ਕਿੰਨੇ ਨਹੀਂ ਕਿਸ ਦਾ ਨਾਂ ਨਹੀਂ ਲਾ ਸਕਦੇ ਈ ਕੰਮ ਕਰਦੇ ਸੀ ਜਦੋਂ ਦੇਖਿਆ ਕਿ ਉਹਨਾਂ ਦੇ ਕਿੱਦਾਂ ਦੇ ਹਾਲਾਤ ਘਰੋਂ ਭਾਜ ਜਦੋਂ ਗਏ ਬਿਲਕੁਲ ਸਹੀ ਗਏ ਹੁਣ ਤਾਂ ਫੈਕਟਰੀ ਵੀ ਲੱਗੇ ਹੀ ਕਿਤੇ ਕੰਮ ਤੇ ਹਾਂਜੀ ਕਦੋਂ ਤੁਹਾਨੂੰ ਕਿੱਦਾਂ ਪਤਾ ਲੱਗਿਆ ਫੈਕਟਰ ਦਾ ਕੰਮ ਕਰਦਾ 10 ਕਿ ਦਿਨ ਹੀ ਹੋਇਆ ਹਾਲੇ ਫੈਕਟਰੀ ਤੇ ਜਾਂਦਾ ਕਿੱਦਾਂ ਮੌਤ ਇੱਕ ਪਤਾ ਨਹੀਂ ਲੱਗਾ ਭਾਈਆ ਹੁਣ ਸੇਰੇ ਹਾਂਜੀ ਸੇਰੇ ਪੁਲਸ ਵਾਲਿਆਂ ਦਾ ਫੋਨ ਆਇਆ ਉਹਨਾਂ ਨੂੰ ਪਤਾ ਲੱਗਾ ਕਿ লাশ ਪਈ ਆ ਧਾਰ ਕਾਰਡ ਨਿਕਲਿਆ ਜੇਬ ਚੋਂ ਤੇ ਫੇਰ ਪਤਾ ਲੱਗਾ ਇਹ ਸਹਾਲੇ ਚ ਲਾਸ਼ ਤੁਸੀਂ ਵੇਖੀ ਐ ਪਈ ਦੀ ਕਿਸ ਹਾਲ ਚ ਲਾਸ਼ ਸਰੀਰ ਹੱਥ ਪੈਰ ਵੀ ਜਿੱਦਾਂ ਵੱਡੇ ਹੁੰਦੇ ਆ ਤੇ ਮੂੰਹ ਚ ਖੂਨ ਨਿਕਲ ਰਿਹਾ ਈ ਪਤਾ ਨਹੀਂ ਉਹਨਾਂ ਰੱਬ ਜਾਣੇ ਕਿਸ ਤਰ੍ਹਾਂ ਕੇ ਨੇ ਮਾਰਿਆ ਕੀ ਨਹੀਂ ਰਾਤ ਕਾਰ ਆਈ ਸੀ ਨਹੀਂ ਰਾਤ ਨਹੀਂ ਘਰ ਆਈ ਪਰਿਵਾਰ ਚ ਕੌਣ ਪੋਣਾ ਤੁਹਾਡੇ ਮੈਂ ਇਕੱਲੀ ਮੇਰੇ ਦੋ ਬੱਚੇ ਬੇਟੀ ਤੇ ਬੇਟਾ ਤੇ ਆਪਾਂ ਚਾਰੋ ਹੀ ਬਸ ਮੰਮੀ ਡੈਡੀ ਡੈਥ ਹੋ ਗਈ ਪਹਿਲੇ ਹੀ ਕਿੰਨੀ ਉਮਰ ਇਹਦਾ ਜੀ 36 ਸਾਲ ਮੈਂ ਕੀ ਕਹਿਣਾ ਚਾਹੋਗੇ ਇਸ ਦਾ ਮਤਲਬ ਮੈਂ ਇਹ ਚਾਹਨੀ ਕਿ ਨਾ ਕਾਰਵਾਈ ਕੀਤੀ ਜਾਏ ਪਤਾ ਲਾਇਆ ਜਾਏ ਕਿ ਕਿਸ ਤਰ੍ਹਾਂ ਡੈਥ ਹੋਈ ਕਿੰਨੇ ਮਾਰਿਆ ਕਿਸ ਤਰ੍ਹਾਂ ਵਸ ਇਹਨਾਂ ਦੇ ਯਾਰ ਦੋਸਤਾਂ ਦੇ ਨਾਲ ਦੇ ਭੈਣ ਮੈਂ ਹੁਣ ਬਾਹਰ ਪਤਾ ਨਹੀਂ ਕਿੰਨਾ ਕਿੰਨਾ ਨਾਲ ਮਿਲਦੇ ਹੀ ਮੈਂ ਸਾਰਿਆਂ ਨੂੰ ਤਾਂ ਜਾਣਦੀ ਨਹੀਂ ਸ਼ਸ਼ਕਾਉ ਕੇਂਦਰ 'ਚ ਵੀ ਰਹੇ ਨੇ ਹਾਂਜੀ ਕਿੰਨੇ ਦਿਨ ਰਹੇ ਨੇ 3 ਮਹੀਨੇ ਇੱਥੇ ਵੀ ਰਹੇ ਲਾ ਸ਼ਸ਼ਕਾਉ ਕੇਂਦਰ 'ਚ ਤੇ ਉਸ ਤੋਂ ਬਾਅਦ ਫਿਰ ਕਮੇ ਤੇ ਲੱਗੇ ਸੀ ਹਾਂਜੀ ਤਵੀਰ ਅੱਜ ਕਿਤੇ ਪ੍ਰੇਮਨਗਰ ਜੀ ਪਹਿਲੇ ਹੀ ਪੁਲਸ ਲਾਈਨ ਚੱਕੀ ਵਾਲੀ ਗਲੀ 'ਚ ਰਹਿੰਦੇ ਸੀ ਉੱਥੋਂ ਮਕਾਨ ਵੇਚ ਕੇ ਪ੍ਰੇਮਨਗਰ ਆਏ 2-3 ਮਹੀਨੇ ਹੋਏ ਇੱਧਰ ਆਇਆ ਤੇ ਪੁਲਸ ਲਾਈਨ ਨੂੰ ਜਾਂਦੀ ਰੋਡ ਤੇ ਨਾ ਫਾਟਕ ਤੋਂ ਅਗਲੇ ਪਾਸੇ ਪ੍ਰੇਮਨਗਰ ਦੀ ਬੈਕਸਾਈਡ ਪੈਂਦੀ ਆ ਨਿਊ ਮਾਡਲ ਟਾਊਨ ਦੀ ਬੈਕਸਾਈਡ ਬੇਸਿਕਲੀ ਕਹਿ ਸਕਦੇ ਆ ਕਿ ਇੱਥੇ ਇਨਫੋਰਮੇਸ਼ਨ ਸੀ ਕਿ ਇੱਕ ਬਾਹਰ ਦੀ ਆਵਾਂ ਜਗ੍ਹਾ ਦੇ ਵਿੱਚ ਇੱਕ ਡੈਡ ਬੋਡੀ ਪਈ ਹੈ ਆ ਕੇ ਦੇਖਿਆ ਤੇ ਪੈਰ ਤੇ ਉਹਦੇ ਕੁਝ ਈ ਸੜਦੇ ਨਿਸ਼ਾਨ ਹੈ ਜਾਂ ਡੌਗਸ ਵੱਲੋਂ ਬਾਈਟ ਦੇ ਨੇ ਜਾਂ ਕੀਏ ਨੇ ਉਹ ਆਪਣੀ ਅਸੀਂ ਫੋਰੈਂਸਿਕਲੀ ਟੀਮ ਬੁਲਾ ਲਈਏ ਡੌਗਸ ਕਾਰਡ ਵੀ ਬੁਲਾ ਰਹੇ ਆ ਤੇ ਫਿਰ ਅਸਲੀ ਮੌਦੇ ਕਾਰਨ ਉਹਦੇ ਪਤਾ ਲੱਗਦੇ ਤੇ ਕਾਰਵਾਈ ਕਰਦੇ ਗੁਰਿੰਦਰਪਾਲ ਸਿੰਘ ਗੀਰੂ ਆ ਵਾਈਫ ਦੇ ਆ ਗਏ ਨੇ ਦੱਸਦੇ ਬਈ ਕੱਲ ਕਰੋ ਸੂਰੇ ਗਏ ਸੀ ਓਟ ਸੈਂਟਰ ਦੇ ਵਿੱਚ ਆਪਣੀ ਦਵਾਈ ਲੈਂਦੇ ਨੇ ਉੱਥੇ ਮੁੜ ਕੇ ਬਾਅਦ ਵਿੱਚ ਉਹ ਘਰ ਨਹੀਂ ਆਏ ਨਾਰਮਲੀ ਇਹਨਾਂ ਨੇ ਸਮਝਿਆ ਕਿ ਸ਼ਾਇਦ ਇੱਥੇ ਵੈਸੇ ਲੇਟ ਹੋ ਗਏ ਪਰ ਮਾਰਨਿੰਗ ਇਹਨਾਂ ਨੂੰ ਵੀ ਕਿਸੇ ਨੇ ਤਲਾਹ ਦਿੱਤੀ ਹੈ ਸਾਡੇ ਦੱਸਣ ਕਿ ਕਿੰਨੀ ਕੋਮਰ ਲੱਗਦੀ ਹੈ ਕਰੀਬ 39 ਸਾਲ ਦੇ ਨੇ ਇਹਦੀ ਕਿੱਥੋਂ ਦੇ ਨੇ ਇੱਥੋਂ ਬਸੰਤ ਨਗਰ ਦੇ ਕਿੰਨਾ ਲੱਗਦਾ ਸਰ ਮੋਲਡੀ ਜੀ ਮੋਲਡੀ ਜਾਂਚ ਤੋਂ ਦੇਜੇ ਕਲੀਅਰ ਨਹੀਂ ਕੁਝ ਕਿਹਾ ਜਾ ਸਕਦਾ ਕਿਉਂਕਿ ਜਦੋਂ ਅਸੀਂ ਬਾਡੀ ਸਿੱਧੀ ਕੀਤੀ ਹੈ ਕਿ ਜਿਹੜੀ ਬਾਡੀ ਜਾਦਾ ਦਿਨ ਤੱਕ ਪਈ ਰਹੇ ਮੈਨੂੰ 2-4 ਜਾਸਪਰ ਆਕਨ ਦੌਰਾਨ ਫਲਟਿੰਗ ਹੋ ਜਾਂਦੀ ਹੈ ਤੇ ਉਹ ਨੱਕ ਬੰਗੂ ਚੋਂ ਬਲੀਡਿੰਗ ਵਾਸਤੇ ਨਾਰਮਲ ਸਰਕੰਸਟੈਂਸਸ ਦੇ ਵਿੱਚ ਜੇ ਨਸ਼ੇ ਕਰਕੇ ਵੀ ਹੋਵੇ ਤੇ ਉਹਦੀ ਆ ਜਾਂਦੀ ਹੈ ਬਟ ਜਿਹੜੀ ਐਕਚੁਅਲ ਕਾਜ਼ ਹੈ ਉਹ ਅਸੀਂ ਟੀਮਾਂ ਆਂਦੀਆਂ ਬਾਕੀ ਪੋਸਟਮਾਰਟਮ ਤੋਂ ਬਾਅਦ ਵਿੱਚ ਉਹ ਦੇਖੇ